ਹਾਂਜੀ, ਅੱਜ ਵੀ ਆਪਾਂ ਛੋਟਾ ਜਿਹਾ ਇੱਕ ਬਲੌਗ ਬਣਾਵਾਂਗੇ। ਇਹਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਆਪਣੀ ਦਿਨਚਰਿਆ ਕੀ ਆ। ਤੇ ਕੱਲ ਬਾਈ ਜੀ ਇੱਕ ਅੰਮ੍ਰਿਤਸਰ ਤੋਂ ਫੋਨ ਆਇਆ ਸੀਗਾ ਮੁੰਡੇ ਦਾ, ਤੇ ਬਹੁਤ ਧੰਨਵਾਦ ਆ ਬਾਈ ਜੀ ਤੁਹਾਡਾ, ਤੁਸੀਂ ਸਾਡੀ ਵੀਡੀਓ ਦੇਖਦੇ ਹੋ, ਬਹੁਤ ਪਿਆਰ ਦਿੰਦੇ ਹੋ, ਧੰਨਵਾਦ ਹੈ। ਤੇ ਮੈਂ ਜਿਵੇਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਵੀ ਬੋਲਿਆ ਸੀ ਵੀ ਆਪਣੇ ਨਾਲ ਬੰਦੇ ਉਹੀ ਜੁੜਨ ਬਾਈ ਜਿਹੜੇ ਪਰਿਵਾਰ ਦੇ ਵਿੱਚ ਬਹਿ ਕੇ ਵੀਡੀਓ ਦੇਖ ਸਕਦੇ ਆ ਪਰਿਵਾਰ ਦੇ ਨਾਲ, ਹਨਾ। ਆਪਾਂ ਤਾਂ ਉਹੋ ਜਿਹਾ ਕੁਝ ਹੀ ਪਾਇਆ ਕਰਾਂਗੇ, ਹਾਸੀ ਮਜ਼ਾਕ ਵਾਲੀ ਵੀਡੀਓ, ਕੋਈ ਮੰਨ ਲਓ ਗੀਤ ਸੁਣਾਤਾ ਤੁਹਾਨੂੰ ਜਾਂ ਬਸ ਬਲੌਗਿੰਗ ਦਿਖਾਤੀ। ਹੋਰ ਆਪਾਂ ਗੰਦ ਮੰਦ ਨਾ ਤਾਂ ਪਰੋਸੀਏ, ਨਾ ਆਪਾਂ ਨੂੰ ਲੋੜ ਆ। ਬਥੇਰੇ ਸਾਨੂੰ ਕਹੀ ਜਾਂਦਾ ਵੀਡੀਓ ਤੁਹਾਡੀ ਚੱਲਦੀ ਨਹੀਂ, ਕੋਈ ਗੱਲ ਨਹੀਂ, ਨਹੀਂ ਚੱਲਦੀ ਚੱਲ ਪਊਗੀ ਵੀਡੀਓ, ਸਾਰਾ ਕੁਛ ਸਾਡੇ ਕੋਲੇ, ਚਲਾ ਲਾਂਗੇ ਵੀਡੀਓ ਨੂੰ। ਬਸ ਸਾਡੇ ਨਾਲ ਚੰਗੇ ਬੰਦਿਆਂ ਦਾ ਸਾਥ ਚਾਹੀਦਾ ਸਾਨੂੰ, ਤੁਸੀਂ ਚੰਗੇ ਜੁੜੇ ਰਹੋ। ਇੱਕ ਨਾ ਕਮੈਂਟ ਜ਼ਰੂਰ ਕਰ ਦਿਆ ਕਰੋ ਬਾਈ, ਜਿੰਨੇ ਵੀ ਬੰਦੇ ਦੇਖਦੇ ਹੋ, ਚਾਹੇ ਸਾਨੂੰ ਪੰਜ ਬੰਦੇ ਹੀ ਦੇਖਦੇ ਹੋ, ਜਿਹੜੇ ਪੰਜ ਨੇ ਸਾਡੀ ਵੀਡੀਓ ਤੇ ਕਲਿੱਕ ਕੀਤਾ ਹੈ, ਉਹਨਾਂ ਨਾਲ ਕਮੈਂਟ ਜ਼ਰੂਰ ਕਰ ਦਿਆ ਕਰੋ ਯਾਰ, ਬਸ ਇੰਨੇ ਚ ਹੌਸਲਾ ਜਿਹਾ ਹੋ ਜਾਂਦਾ। ਵੈਸੇ ਵੀਡੀਓ ਤੇ ਸਾਡੀ ਤੇ ਕਮੈਂਟ ਬਹੁਤ ਘੱਟ ਕਰਦੇ ਹੋ ਤੁਸੀਂ, ਪਤਾ ਨਹੀਂ ਕੀ ਚੰਗਾ ਚੱਕਰ ਹੈ। ਤੇ ਮਾੜੀ ਲੱਗੀ ਮਾੜੀ ਕਹਿ ਦਿਆ ਕਰੋ, ਆਪਾਂ ਨੂੰ ਕੋਈ ਉਹ ਨਹੀਂ ਹੈਗਾ। ਤੇ ਬਾਈ ਤੁਹਾਡਾ ਫੇਰ ਤੋਂ ਧੰਨਵਾਦ, ਕੱਲ ਤੁਹਾਡਾ ਫੋਨ ਆਇਆ ਸੀਗਾ। ਤੇ ਹੁਣ ਵਿੱਚ ਕਹਿਣਗੇ ਫੋਨ ਇਹਨੂੰ ਅੰਮ੍ਰਿਤਸਰ ਤੋਂ ਕਿੱਥੇ ਆ ਗਿਆ, ਕਦੇ ਕਮੈਂਟ ਕਮੈਂਟ ਨਹੀਂ ਜ਼ਰੂਰੀ ਹੁੰਦਾ ਬਾਈ। ਉਹ ਮੰਨ ਕੇ ਚੱਲੋ ਆਪਣੇ WhatsApp group ਦੇ ਵਿੱਚ ਇੱਕ ਬੰਦਾ ਜੁੜਿਆ ਹੋਇਆ ਸੀ, ਉਹਨਾਂ ਨੇ ਗਾਹਾਂ ਦੀ ਗਾਹਾਂ ਚੈਨਲ ਸਬਸਕ੍ਰਾਈਬ ਕਰਾਇਆ, ਕਾਫੀ ਬੰਦਿਆਂ ਦਾ ਗਰੁੱਪ ਸੀਗਾ ਉਹਨਾਂ ਦਾ। ਉਹਨਾਂ ਨੇ ਬਾਈ ਫੋਨ ਕੀਤਾ, ਕਹਿੰਦੇ ਯਾਰ ਤੁਹਾਡੀ ਖੇਤਾਂ ਵਾਲੀ ਵੀਡੀਓ ਵੀ ਸਾਨੂੰ ਚੰਗੀ ਲੱਗਦੀ ਹੈ ਤੇ ਐਤਕੀ ਜਾਮਣ ਵਾਲਾ ਬਲੌਗ ਜ਼ਰੂਰ ਪਾਇਓ। ਮੈਂ ਕਿਹਾ ਬਾਈ ਲਾਜ਼ਮੀ ਪਾਵਾਂਗੇ। ਤੇ ਅੱਜ ਵੀ ਆਪਾਂ ਦਿਖਾਉਂਦੇ ਹਾਂ, ਅੱਜ ਮੌਸਮ ਮੀਂਹ ਵਾਲਾ ਬਣਿਆ ਹੋਇਆ ਹੈ ਤੇ ਆਪਣੇ ਬਿੱਟੂ ਹੋਰੀ ਸਕੂਲ ਜਾਂਦੇ ਨੇ। ਤੇ ਬਾਕੀ ਹੁਣ ਨਹਾ ਨੂਹ ਕੇ ਉਹ ਤੋਂ ਬਾਅਦ ਕੋਈ ਦੇਖਦੇ ਹਾਂ, ਗੁਰਮੇਲ ਨੂੰ ਪੁੱਛਦੇ ਹਾਂ, ਕੋਈ ਵੀਡੀਓ ਵੀ ਬਣਾਵਾਂਗੇ ਤੇ ਨਹੀਂ ਫਿਰ ਛੋਟਾ ਜਿਹਾ ਬਲੌਗ ਬਣਾਵਾਂਗੇ। ਜੁੜੇ ਰਹੋ ਬਾਈ ਜੀ ਸਾਡੇ ਚੈਨਲ ਦੇ ਨਾਲ, ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਵੀ ਕਰਿਓ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਹੁਣ ਅਸੀਂ ਸਕੂਲ ਲਈ ਤਿਆਰ ਹੋ ਰਹੇ ਹਾਂ। ਸਕੂਲ ਤਾਂ ਜਾਣਾ ਪਊਗਾ, ਪੇਪਰ ਸਟਾਰਟ ਹੋ ਗਏ ਨੇ।
ਹਾਂ, ਸਕੂਲ ਤਾਂ ਬਈ ਫਿਰ ਜਾਣਾ ਪਊਗਾ ਹੀ, ਪੇਪਰਾਂ ਦੀ ਹੈ ਤਿਆਰੀ। ਕੈ ਤਰੀਕ ਤੋਂ ਪੇਪਰ?
ਤਿੰਨ ਤੋਂ।
ਤਿੰਨ ਤੋਂ। ਪਹਿਲਾ ਪੇਪਰ ਕਾਹਦਾ ਹੈ?
ਸਾਇੰਸ।
ਸਾਇੰਸ ਦਾ। ਲਓ ਜੀ, ਪਹਿਲਾ ਪੇਪਰ ਹੈ ਸਾਇੰਸ ਦਾ ਤੇ ਬਿੱਟੂ ਜਾ ਰਿਹਾ ਸਕੂਲ, ਪਰੌਠੇ ਪੱਕੀ ਜਾ ਰਹੇ ਹੈ ਤੇ ਵੈਨ ਆਊਗੀ ਤੇ ਵੈਨ ਤੇ ਤੁਹਾਨੂੰ ਫਿਰ ਚੜ੍ਹਦਾ ਦਿਖਾਵਾਂਗੇ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੌਸਮ ਬੜਾ ਖੂਬਸੂਰਤ ਹੈ ਤੇ ਬੱਚਿਆਂ ਨੇ ਲਾਈ ਹੋਈ ਰੌਣਕ। ਡੁੱਗੂ ਜੀ, ਸਤਿ ਸ੍ਰੀ ਅਕਾਲ ਬੁਲਾਏ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਇਹ ਹੈ ਭਾਈ ਡੁੱਗੂ, ਸਵੇਰ ਦਾ ਸਮਾਂ, ਵੈਨ ਤੇ ਚੜਨ ਵੇਲੇ ਦੀ ਚਹਿਲ ਪਹਿਲ। ਗਾਣਾ ਸੁਣਾ ਦੇ ਇੱਕ, ਗਾਣਾ ਸੁਣਾਏਗਾ? ਕਿਹੜਾ ਗਾਣਾ ਸੁਣਾਏਗਾ ਡੁੱਗੂ ਬਾਈ? ਸੁਣਾ ਦੇ ਪੁੱਤ ਇੱਕ, ਕਿਹੜਾ ਸੁਣਾਏਗਾ? ਸੁਣਾ ਤਾਂ ਸਹੀ।
ਇਹ ਹੈ ਜੀ ਸਵੇਰ ਦਾ ਸਮਾਂ ਤੇ ਸਵੇਰ ਦੇ ਸਮੇਂ ਵਿੱਚ ਲੱਗੀ ਹੋਈ ਰੌਣਕ ਤੇ ਨੰਨੇ ਮੁੰਨੇ ਬੱਚੇ ਜਾਂਦੇ ਨੇਗੇ ਸਕੂਲ ਨੂੰ। ਠੀਕ ਹੈ ਜੀ। ਹੁਣ ਡੁੱਗੂ ਸਾਡਾ ਗਾਣਾ ਸੁਣਾਊਗਾ। ਸੁਣਾ ਦੇ ਪੁੱਤ ਓਏ, ਸੁਣਾਈ, ਸੁਣਾ ਦੇ ਯਾਰ।
ਆ ਜਾ ਡੁੱਗੂ, ਆ ਜਾ, ਚੱਲ ਚੱਲ।
ਚੱਲ ਚੰਗਾ, ਨਾ ਸੁਣਾ। ਸਵੇਰ ਵੇਲੇ ਦਾ ਸਮਾਂ ਬਹੁਤ ਹੀ ਘੈਂਟ ਆ। ਦੁਕਾਨ ਤੇ ਆਏ ਸੀ ਤੇ ਬੈਨਾਂ ਹੁਣ ਆਉਣਗੀਆਂ ਇੱਥੇ ਤੇ ਤੜਾ ਦੜ ਬੱਚੇ ਤਾਂ ਚੜ ਜਾਣਗੇ ਜੀ। ਮੌਸਮ ਖਰਾਬ ਹੋਇਆ ਪਿਆ ਤੇ ਬਾਬਾ ਕਿਰਪਾ ਕਰੇ। ਆ ਭਾਈ ਆਪਣੀ ਪੱਲਵੀ ਦਾ ਵੀ ਪੇਜ ਬਣਿਆ ਹੋਇਆ ਹੈਗਾ ਇੰਸਟਾਗ੍ਰਾਮ ਦੇ ਉੱਤੇ, ਪੱਲਵੀ ਵਰਮਾ, ਅਤੁਲ ਸ਼ਰਮਾ, ਬਿੱਟੂ ਵਰਮਾ, ਰੀਤੂ ਰਾਣੀ। ਉਹਦਾ ਰੀਤੂ ਦਾ ਪੇਜ ਬਣਿਆ ਹੋਇਆ ਤੇ ਉਹ ਕਹਿੰਦੀ ਮੇਰੀ ਵੀਡੀਓ ਪਾਓ ਨਾ। ਸਭ ਤੋਂ ਸੋਹਣੀ ਹੁੰਦੀ ਹੈ ਮਾਸੂਮੀਅਤ, ਸੋਹਣੇ ਤਾਂ ਉਂਝ ਲੋਕ ਬਥੇਰੇ ਹੁੰਦੇ ਐ। ਓਏ
ਅੱਜ ਜਾ ਕੇ ਵੇਖਦਾ।
ਅੱਜ ਲਿਆ ਕੇ ਦਿੱਤੇ ਆ ਤੇ ਤੂੰ ਪਾਏਗਾ? ਆ ਹਾਂ,
ਕਿ ਜਨਮ ਦਿਨ ਆ।
ਕਦੋਂ ਪਾਏਗਾ?
ਬਰਥਡੇ ਹੋਊਗਾ।
ਐ ਬੱਜੇ ਬੱਜੇ ਕਿਵੇਂ?
ਹੈਪੀ ਬਰਥਡੇ ਵਾਲੇ ਦਿਨ।
ਹੈਪੀ ਬਰਥਡੇ ਵਾਲੇ ਦਿਨ। ਕਿੱਥੇ ਆ ਤੇਰਾ ਬਰਥਡੇ? ਤੇਈ ਅਗਸਤ ਨੂੰ ਦੂਰ ਪਿਆ ਨਾ। ਉਹਦੇ ਫਿਰ ਜਿੱਦੇ ਭਾਈ ਆਪਾਂ ਡੁੱਗੂ ਦਾ ਹੋਇਆ ਹੈਪੀ ਬਰਥਡੇ ਹੋਇਆ, ਉਹਦੇ ਆਪਾਂ ਵੀਡੀਓ ਬਣਾਵਾਂਗੇ ਡੁੱਗੂ ਦੀ ਹੈਪੀ ਬਰਥਡੇ ਵਾਲੀ, ਹੈ ਨਾ? ਤੇ ਆਪਾਂ ਫਿਰ ਇਹ 'ਤੇ ਪਾ ਦਾਂਗੇ ਆਪਣੇ ਚੈਨਲ 'ਤੇ, ਦੇਖਾਂਗੇ ਡੁੱਗੂ ਨੂੰ ਕਿੰਨੀਆਂ ਵਧਾਈਆਂ ਆਉਂਦੀਆਂ, ਹੈ ਨਾ ਡੁੱਗੂ ਓਏ? ਕਿਵੇਂ ਕਹੇਗਾ ਹੈਪੀ ਬਰਥਡੇ ਤੇ ਬੋਲੇਗਾ ਕਿਵੇਂ? ਬੋਲੀ ਪੁੱਤ ਉੱਚੀ ਬੋਲ ਤਾਂ ਪਿਆ ਮਾੜਾ ਜਿਹਾ ਚਾਕੀ।
ਖੜ ਜਾ, ਖੜ ਜਾ ਫਿਰ ਫੁੱਫੜ ਨੂੰ ਸੁਣਾ ਦੇ, ਫਿਰ ਫੁੱਫੜ ਉਹ ਕਹੂਗਾ।
ਫਿਰ ਟੋਪੀ ਦੂੰਗਾ।
ਟੋਫੀ ਦਊਗਾ ਫੁੱਫੜ।
ਸੁਣਾ ਦੇ।
ਲਾਲੂ।
ਦੇ ਦੇ ਭਾਈ ਚੰਗਾ, ਦੇ ਦੇ, ਦੇ ਦੇ ਭਾਈ।
ਲੈ ਆਹ ਦਿਖਾ ਦੇ ਮੈਨੂੰ ਕਿਤਾਬ ਮਾੜੀ, ਦੇਖ ਲੈ, ਫੜ ਫੜੀ ਛੱਡ। ਇੱਧਰ ਆ ਡੁੱਗੂ, ਪਿੱਛੇ ਨਾ ਡਿੱਗ ਜੀ। ਡੁੱਗੂ ਆ ਜਾ। ਆ ਕੀ ਆ? ਉੱਚੀ ਬੋਲ। ਆਹਾ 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 ਆਹਾ।
ਵੈਰੀ ਗੁੱਡ, ਕਲੈਪਿੰਗ ਕਰ ਦਿਓ ਬਈ। ਵੈਰੀ ਗੁੱਡ ਬਈ, ਆਉਂਦੇ ਆ ਬਈ, ਆਉਂਦੇ ਆ।
ਆਹਾ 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 ਆਹਾ।
ਉੱਚੀ ਉੱਚੀ ਬੋਲ ਕੇ।
ਜੀ ਬੋਲ।
ਆਹਾ।
ਵੈਨ ਤੇ ਚੜਨ ਤੋਂ ਪਹਿਲਾਂ ਆਪਣੀ ਦੁਕਾਨ ਕੋਲੇ ਬੱਚਿਆਂ ਦਾ ਲੱਗਦਾ ਮੇਲਾ। ਇਸ ਮੇਲੇ ਦੇ ਵਿੱਚ ਕਾਫੀ ਬੱਚੇ ਆਉਂਦੇ ਨੇਗੇ, ਆਪਣੇ ਜਿਹੜੇ ਦੁਕਾਨ ਕੋਲੇ ਆ ਕੇ ਮਤਲਬ ਖੜ ਜਾਂਦੇ ਨੇ, ਹੱਸਦੇ ਖੇਡਦੇ ਐ। ਤੇ ਵੈਨ ਆ ਗਈ ਆਪਣੇ ਬਿੱਟੂ ਹੋਰਾਂ ਦੀ ਵੈਨ ਆ ਗਈ। ਬਾਏ। ਹੂੰ ਇੱਥੇ ਚੌਂਕ ਬਣ ਜਾਂਦਾ ਜੀ, ਕਾਫੀ ਬੱਚੇ ਫਿਰ ਇੱਥੇ ਅੱਗੇ ਜਾ ਕੇ ਖੜਦੇ ਨੇ। ਉਹ ਪਹਿਲਾਂ।
ਨਿਸ਼ਾਨੀ ਜਿਹੜੀ ਉਹ ਤੇ ਕਲਿੱਕ ਕਰਦੇ ਜ਼ੂਮ ਹੋ ਜਾਊਗਾ। ਲਓ ਜੀ, ਇੱਕ ਵੈਨ ਤਾਂ ਗਈ, ਇੱਕ ਤਾਂ ਚੜ੍ਹਾ ਤੇ, ਤੇ ਦੋ ਆਪਣੇ ਰਹਿ ਗਏ। ਆਹ ਸ਼ਖਸ, ਆਹ ਦੋ ਰਹਿ ਗਏ ਆਪਣੇ ਨੰਨੇ ਮੁੰਨੇ ਬੱਚੇ, ਇਹਨਾਂ ਦੀ ਵੈਨ ਹੁਣ ਆ ਜਾਊਗੀ ਤੇ ਚੜ੍ਹਾ ਦਿਆਂਗੇ। ਤੜਕੇ ਠੰਡ ਹੈ, ਕਿਹੜਾ ਪੀਣੀ ਹੈ ਕੂਲ ਇਹ। ਹੁਣ ਤੁਹਾਨੂੰ ਬੋਲੀਆਂ ਤੇ ਹੋਰ ਜਿਹੜਾ ਰੰਗਾ ਰੰਗ ਪ੍ਰੋਗਰਾਮ ਆ ਪਿੰਡਾਂ ਵਾਲਾ ਠੇਠ ਪੰਜਾਬੀ, ਉਹ ਤੁਹਾਨੂੰ ਹੁਣ ਦਿਖਾਇਆ ਕਰਾਂਗੇ, ਕਿਉਂਕਿ ਸਾਡੇ ਕੋਲ ਕਲਾਕਾਰ ਹੁਣ ਆਏ ਨੇ ਜੀ ਬਾਹਰੋਂ, ਦੋ ਕਲਾਕਾਰ ਨੇ ਇੱਕ। ਦੇਖਦੇ ਜਾਇਓ ਤੁਸੀਂ ਅੱਗੇ ਅੱਗੇ ਹੁੰਦਾ ਕੀ ਹੈ।